ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ HarshPadda channel 'ਚ। ਤੇ ਹੁਣ ਮੈਂ ਸਕੂਲੋਂ ਆ ਗਿਆ ਵਾਂ ਤੇ ਚਲੋ ਹੁਣ ਘਰ ਜਾਂਦੇ ਆ। ਤੇ ਆਹ ਸਾਡੇ ਪਿੰਡ ਦਾ ਵਿਊ। ਤੇ ਚਲੋ ਚੱਲਦੇ ਹਾਂ ਘਰ ਨੂੰ। ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਪੁੱਤ।
ਕੀ ਕਰਦੇ, ਤਿਆਰੀ ਕਰਦੇ ਜੇ?
ਪੁੱਤ, ਤਿਆਰੀ ਕਰਨ ਦੇ ਆ, ਗਜਰੇਲਾ ਬਣਾਉਣ ਲੱਗੇ ਆ ਪੁੱਤ।
ਅੱਛਾ, ਤੇ ਮੰਮਾ ਅੰਦਰ ਆ?
ਮੰਮਾ ਅੰਦਰ ਵਾ ਤੇਰੀ।
ਚਲੋ ਚੱਲਦੇ ਹਾਂ।
ਹਾਂ।
ਸਤਿ ਸ਼੍ਰੀ ਅਕਾਲ ਮੰਮਾ ਜੀ।
ਸਤਿ ਸ਼੍ਰੀ ਅਕਾਲ।
ਕੀ ਕਰਦੇ?
ਮੈਂ ਤੇਰੇ ਵਾਸਤੇ ਰੋਟੀ ਬਣਾਉਂਦੀ ਆ।
ਚਲੋ ਹੁਣ ਅਸੀਂ ਰੋਟੀ ਖਾ ਕੇ ਤੇ ਫਰੈਸ਼ ਹੋ ਕੇ ਤੇ ਫਿਰ ਮਿਲਦੇ ਹਾਂ। ਤੇ ਹੁਣ ਮੇਰੀ ਰੋਟੀ ਆ ਗਈ ਆ। ਤੇ ਉੱਦਾਂ ਮੈਂ ਮਤਲਬ ਰੋਟੀ ਖਾਣੀ ਸੀ ਤੇ ਮੇਰਾ ਜੀ ਨਹੀਂ ਕਰਨ ਡਿਆ, ਤੇ ਫਿਰ ਮੰਮਾ ਨੂੰ ਕਿਹਾ, ਮੰਮਾ ਨੇ ਨਮਕੀਨ ਚੌਲ ਬਣਾਤੇ ਆ ਤੇ ਖਾ ਲਓ ਸਾਰੇ। ਤੇ ਹੁਣ ਮੈਂ ਫਿਰ ਚੌਲ ਖਾਣ ਤੋਂ ਬਾਅਦ ਤੁਹਾਨੂੰ ਰੈਸਿਪੀ ਦੱਸਦਾ ਵਾਂ ਗਜਰੇਲੇ ਦੀ। ਉੱਧਰ ਦਾਦੀ ਜੀ ਤਿਆਰੀ ਕਰਦੇ ਗਜਰੇਲੇ ਦੀ। ਤੇ ਚਲੋ ਹੁਣ ਖਾ ਕੇ ਮਿਲਦਾ। ਮੰਮੀ ਜੀ, ਕੀ ਖਾਂਦੇ ਜੇ?
ਗਜਰੇਲਾ ਬਣਾਉਣ ਡਏ ਆ ਪੁੱਤ।
ਰੈਸਿਪੀ ਦੱਸਿਓ।
ਹਾਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਪਹਿਲਾਂ।
ਹਾਂਜੀ।
ਤੇ ਹੁਣ ਗਜਰੇਲਾ ਪਹਿਲਾਂ ਪੈਲੀ ਚੋਂ ਗਾਜਰਾਂ ਲਿਆ ਕੇ ਧੋਤੀਆਂ।
ਉਹ ਪਹਿਲੇ ਵਲੋਗ 'ਚ ਤੁਹਾਨੂੰ ਦੱਸਿਆ ਸੀ ਕਿ ਅਸੀਂ ਲਿਆਂਦੀਆਂ ਤੇ ਪੁੱਟੀਆਂ ਸੀ।
ਹਾਂ, ਧੋ ਕੇ ਬਿੱਲੀ ਕੱਛ ਕੀਤੀਆਂ। ਹੁਣ ਕੜਾਹੀ 'ਚ ਪਾ ਕੇ ਪਾਣੀ ਸੁਕਾਉਣਾ ਵਾ, ਫੇਰ ਵਿੱਚ ਥੋੜ੍ਹਾ ਜਿਹਾ ਘਿਓ ਪਾ ਕੇ ਲਾਲ ਕਰਕੇ ਫਿਰ ਬਾਅਦ ਵਿੱਚ ਮੈਂ ਦੁੱਧ ਪਾਉਣਾ ਵਾ।
ਹਾਂਜੀ। ਇਹਦੇ ਵਿੱਚ ਕੀ ਪਾਇਆ ਜੇ?
ਅਜੇ ਕੁਛ ਨਹੀਂ ਪਾਇਆ ਕਿ ਸਿਰਫ ਗਾਜਰਾਂ ਪਾਈਆਂ, ਪਾਣੀ ਸੁਕਾਉਣ ਡਈ ਆ।
ਅੱਛਾ, ਵਿੱਚ ਮਤਲਬ ਕੋਖੋ ਘਿਓ ਕੀ ਕੁਛ ਨਹੀਂ ਨਾ ਪਾਇਆ?
ਹਾਂ, ਆਹੋ ਨਾ, ਫਿਰ ਸੁਕਾ ਕੇ ਪਾਣੀ ਤੇ ਬਾਅਦ ਵਿੱਚ ਘਿਓ ਪਾਉ ਥੋੜ੍ਹਾ ਜਿਹਾ ਤੇ ਫਿਰ ਦੁੱਧ ਪਾਉਣਾ ਵਾ।
ਠੀਕ ਆ ਜੀ।
ਹਾਂ, ਫਿਰ ਗਜਰੇਲਾ ਬਣੂਗਾ।
ਠੀਕ। ਹੁਣ ਗਜਰੇਲਾ ਰੈਡੀ ਹੋਣ ਡਿਆ ਵਾ। ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮੰਮੀ ਜੀ, ਕਿੰਨਾ ਕੁ ਚਿਰ ਲੱਗਣਾ ਪਾਣੀ ਸੁੱਕਣ 'ਚ?
ਪੁੱਤ, ਜੇ ਘੜੀ ਲੱਗਣੀ ਆ ਪਾਣੀ ਸੁੱਕਣ ਦੇ ਵਿੱਚ। ਇਹ ਥੋੜ੍ਹੀਆਂ ਜਿਹੀਆਂ ਗਾਜਰਾਂ ਰਹਿ ਗਈਆਂ।
ਕਿੰਨਾ ਕੁ? ਹਾਂਜੀ।
ਪਾਣੀ ਸੁੱਕ ਗਿਆ, ਭਾਫ ਜੀ ਹਟ ਹਟ ਗਈ, ਜਦੋਂ ਨਿਕਲਣਾ ਵਿੱਚੋਂ ਫਿਰ ਘਿਓ ਪਾਉਂਗੀ। ਘਿਓ ਪਾ ਕੇ ਤੇ ਲਾਲ ਕਰਕੇ ਮਾੜੀਆਂ ਜਿਹੀਆਂ ਤੇ ਫਿਰ ਦੁੱਧ ਪਾਊ ਵਿੱਚ ਪੁੱਤ।
ਠੀਕ ਜੀ। ਤੇ ਵੀਡੀਓ ਤੇ ਬਣੇ ਰਹੋ, ਤੁਹਾਨੂੰ ਪੂਰੀ ਰੈਸਿਪੀ ਦੱਸਾਂਗੇ ਗਜਰੇਲੇ ਦੀ। ਤੇ ਆ ਪਾਣੀ ਸੁੱਕਣ ਦਿਆ ਵਾ। ਮੰਮੀ ਜੀ, ਹੋਰ ਕਿੰਨਾ ਕੁ ਟਾਈਮ ਲੱਗਣਾ?
ਅਜੇ ਬੇਟੇ ਲੱਗਣਾ ਟਾਈਮ, ਅਜੇ ਭਾਫ ਜੀ ਨਿਕਲਣ ਡਈ ਆ, ਪਾਣੀ ਨਹੀਂ ਸੁੱਕਾ ਵਿੱਚ।
ਹਾਂਜੀ।
ਪਾਣੀ ਸੁੱਕੂਗਾ, ਭਾਫ ਹਟ ਜੂਗੀ ਤੇ ਫਿਰ ਵਿੱਚ ਘਿਓ ਪਾਉਣਾ ਮੈਂ, ਫਿਰ ਦੁੱਧ ਪਾਉਂਗੀ।
ਇਹ 'ਚ ਪੈਂਦਾ ਕੀ ਕੀ ਆ? ਬਸ ਗਾਜਰਾਂ ਤੇ ਘਿਓ ਤੇ ਦੁੱਧ।
ਦੁੱਧ ਦੁੱਧ, ਖੰਡ, ਚੀਨੀ।
ਤੇ ਵੀਡੀਓ ਤੇ ਹੁਣ ਬਣੇ ਰਹੋ।
ਜਿਹਨੇ ਪਿਛਲਾ ਵਲੋਗ ਨਹੀਂ ਵੇਖਿਆ ਤਾਂ ਜ਼ਰੂਰ ਵੇਖਿਓ, ਜਿਹਦੇ 'ਚ ਅਸੀਂ ਗਾਜਰਾਂ ਪੁੱਟਣ ਗਏ ਸੀ। ਤੇ ਹੁਣ ਪਾਣੀ ਸੁੱਕਣ ਦਿਆ ਵਾ।
ਨਾ ਵਿੱਚ ਪਾ ਦੀ।
ਲੋ ਜੀ, ਹੁਣ ਮੰਮਾ ਦੁੱਧ ਲੈ ਆਏ ਆ ਤੇ ਹੁਣ ਪਾਣੀ ਸੁੱਕ ਗਿਆ, ਹੁਣ ਦੁੱਧ ਪਾਉਂਦੇ ਵਿੱਚ। ਆ ਕਿੰਨੇ ਲੀਟਰ ਦੁੱਧ ਪਾਉਂਦੇ ਮੰਮੀ ਜੀ?
ਉਹ ਤਾਂ ਅਟੇ ਸਟੇ ਪਾਉਣਾ ਬੇਟੇ, ਅਟੇ ਸਟੇ ਜਿੰਨਾ ਘਰ ਦਾ ਦੁੱਧ ਵਾ ਸਾਡਾ, ਜਿੰਨਾ ਅਟੇ ਸਟੇ ਜਿੰਨਾ ਪੈ ਗਿਆ, ਅਜੇ ਹੋਰ ਆਉਣ ਲਿਆਉਣਾ ਵਾ।
ਮਤਲਬ ਹੁਣ ਇਹ ਕਿੰਨੇ ਚਿਰ ਤੱਕ, ਕਿੰਨਾ ਕੁ ਚਿਰ ਲੱਗਣਾ ਜੇ?
ਅਜੇ ਬੇਟੇ ਦੋ ਚਾਰ ਘੰਟੇ ਚ ਹੀ ਲੱਗ ਹੀ ਜਾਣੇ ਆ ਸੁੱਕਣੇ ਵਿੱਚੋਂ,
ਹਾਂਜੀ।
ਘੜੀ ਲੱਗ ਜਾਣੀ ਆ।
ਤੇ ਹੋਰ ਦੁੱਧ ਲੈਣ ਤਾ। ਵੀਡੀਓ ਕਿੱਦਾਂ ਦੀ ਲੱਗਦੀ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਇਹ ਦੁੱਧ ਪਾਤਾ ਵਾ, ਦੇਸੀ ਘਿਓ ਬਾਅਦ ਚ ਪਾਵਾਂਗੇ। ਇਹ ਤੋਂ ਬਾਅਦ ਦੇਸੀ ਘਿਓ ਪਾਉਣਾ ਵਾ?
ਜਦੋਂ ਖੋਆ ਬਣ ਗਿਆ, ਦੇਸੀ ਘਿਓ ਪਾਵਾਂਗੇ ਵਿੱਚ ਚ ਖੰਡ ਪਾਵਾਂਗੇ, ਬਸ ਗਜਰੇਲਾ ਤਿਆਰ ਹੋ ਗਿਆ।
ਹਾਂਜੀ। ਹਾਂਜੀ। ਤੇ ਹੁਣ ਗਜਰੇਲਾ ਰੈਡੀ ਹੋਣ ਦਿਆ ਵਾ। ਇਹ ਲਾਉਣ ਤਾਂ ਡੇ ਨਾ ਕਿ ਲੱਗ ਨਾ ਜਾਵੇ ਥੱਲੇ, ਹਨਾ?
ਤਾਂ ਹੀ ਡਏ ਆ ਬੇਟੇ, ਥੱਲੇ ਦੁੱਧ ਨਾ ਲੱਗ ਜੇ।
ਤੇ ਹੁਣ ਰੈਡੀ ਹੋਣ ਦਿਆ ਵਾ।
ਤੇ ਹੁਣ ਮੰਮਾ ਆ ਗਏ ਆ। ਮੰਮਾ ਜੀ, ਕਿੰਨਾ ਕੁ ਚਿਰ ਲੱਗਣਾ ਜੇ?
ਬੇਟਾ, ਹਜੇ ਕਾਫੀ ਟਾਈਮ ਲੱਗਣਾ ਹੈ।
ਤੇ ਤੁਸੀਂ ਵੀਡੀਓ ਤੇ ਬਣੇ ਰਹੋ ਤੇ ਵੀਡੀਓ ਨੂੰ ਜਰੂਰ ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰਿਓ। ਤੇ ਹੁਣ ਗਜਰੇਲਾ ਰੈਡੀ ਹੋਣ ਦਿਆ।
ਜਦੋਂ ਸਾਰਾ ਦੁੱਧ ਸੁੱਕ ਗਿਆ, ਇਹ ਸੰਘਣਾ ਹੋ ਜਾਣਾ ਆ, ਫੇਰ ਰੈਡੀ ਹੋਣਾ। ਅਜੇ ਟਾਈਮ ਲੱਗਣਾ, ਕਾਫੀ ਟਾਈਮ ਲੱਗਣਾ ਇਹਨੂੰ।
ਠੀਕ ਆ।
ਖੋਏ ਵਾਂਗੂ ਬਣ ਜਾਣਾ ਨਾ, ਜਿੱਦਾਂ ਖੋਇਆ ਬਣਾਈਦਾ,
ਹਾਂਜੀ।
ਇਦਾਂ ਹੀ ਇਹ ਬਣਦਾ ਹੈ।
ਠੀਕ ਹੈ। ਤੇ ਤੇ ਚਲੋ ਹੁਣ ਮੈਂ ਰਾਹ ਤੇ ਘੁੰਮਣ ਆ ਗਿਆ। ਘਰ ਗਜਰੇਲਾ ਬਣਦਿਆ ਟਾਈਮ ਲੱਗ ਜਾਣਾ ਅਜੇ, ਤੇ ਹੁਣ ਚਿਰ ਮੈਂ ਰਾਹ ਤੇ ਆ ਗਿਆ। ਤੇ ਵੀਡੀਓ ਕਿੱਦਾਂ ਦੀ ਲੱਗੀ ਆ ਜਰੂਰ ਦੱਸਿਓ ਕਮੈਂਟ 'ਚ। ਤੇ ਚਲੋ ਹੁਣ ਚੱਲਦੇ ਆ। ਤੇ ਹੁਣ ਮੋਟਰ ਤੇ ਆ ਗਿਆ ਮੈਂ। ਆਹ ਪਨੀਰੀ ਦੋ ਦਿਨ ਤਿੰਨ ਪਹਿਲਾਂ ਲਿਆਂਦੀ ਤੇ ਥੋੜੀ ਲੇਟ ਬੀਜਿਓ, ਬੂਟੇ ਸੁੱਕ ਜੇ ਸਾਰੇ, ਸੁੱਕ ਗਏ ਸਾਰੇ। ਤੇ ਤੇ ਚਲੋ ਹੁਣ ਜਾਂਦੇ ਘਰ ਨੂੰ। ਤੇ ਚਲੋ ਘਰ ਚੱਲਦੇ ਆ। ਤੇ ਹੁਣ ਮੈਂ ਘਰ ਨੂੰ ਜਾਣ ਡਿਆ ਵਾਂ। ਤੁਹਾਨੂੰ ਵਿਖਾਉਂਦਾ ਵਾਂ ਕਿ ਕਿੰਨਾ ਕੁ ਰੈਡੀ ਹੋਇਆ ਗਜਰੇਲਾ। ਉਹਦੇ ਦੁੱਧ ਪਾਇਆ ਸੀ, ਉਹਦਾ ਕਹਿੰਦੇ ਟਾਈਮ ਲੱਗ ਜਾਣਾ। ਤੇ ਚਲੋ ਚੱਲਦੇ ਹਾਂ, ਵੀਡੀਓ ਤੇ ਬਣੇ ਰਹੋ। ਤੇ ਹੁਣ ਡੈਡ ਜੀ ਆ ਗਏ ਆ। ਸਤਿ ਸ਼੍ਰੀ ਅਕਾਲ ਡੈਡ ਜੀ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਹੋਰ ਸੁਣਾ, ਠੀਕ ਠਾਕ ਹੈ?
ਤੇ ਹਾਂਜੀ।
ਕੀ ਕਰ ਰਿਹਾ?
ਕੁਛ ਨਹੀਂ, ਘਰ ਗਜਰੇਲਾ ਬਣਨਿਆ ਵਾ, ਬਣਦਿਆ ਵਾ।
ਅੱਛਾ, ਬਣਾਓ ਬਣਾਓ, ਛੇਤੀ ਛੇਤੀ ਖਾਈਏ।
ਹਾਂਜੀ, ਚਲੋ ਚਲੋ ਹੁਣ ਚੱਲਦੇ ਘਰ ਨੂੰ।
ਹੈਂ।
ਗਜਰੇਲਾ ਗਜ ਗਜਰੇਲਾ ਰੈਡੀ ਹੋਣ ਦਿਆ ਵਾ। ਤੇ ਹੁਣ ਅਸੀਂ ਆ ਗਏ ਘਰ। ਤੇ ਮੰਮੀ ਜੀ, ਇਹ ਕਿੰਨਾ ਕੁ ਟਾਈਮ ਲੱਗਣਾ ਵਾ?
ਅਜੇ ਬੇਟੇ ਲੱਗ ਜਾਣੇ ਆ ਦੋ ਤਿੰਨ ਘੰਟੇ ਸੁੱਕਣਾ ਵਾ ਦੁੱਧ ਵਿੱਚ।
ਹਾਂਜੀ।
ਫਿਰ ਵਿੱਚ ਘਿਓ ਪਾ ਕੇ ਲਾਲ ਕਰਾਂਗੇ, ਫਿਰ ਖੰਡ ਪਾਵਾਂਗੇ, ਫਿਰ ਗਜਰੇਲਾ ਤਿਆਰ।
ਤੇ ਰੈਡੀ ਹੋਣ ਡਿਆ। ਤੇ ਗਜਰੇਲਾ ਰੈਡੀ ਹੋਣ ਡਿਆ ਵਾ। ਇਹਨੂੰ ਕਾਫੀ ਚਿਰ ਲੱਗ ਜਾਣਾ ਵਾ। ਤੇ ਹੁਣ ਹੌਲੀ ਹੌਲੀ ਸੰਘਣਾ ਹੋਣ ਡਿਆ ਵਾ। ਤੇ ਵੀਡੀਓ ਤੇ ਬਣੇ ਰਹੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਆ ਹੁਣ ਹੌਲੀ ਹੌਲੀ ਗਜਰੇਲਾ ਸੰਘਣਾ ਹੋਣ ਡਿਆ ਵਾ, ਦੁੱਧ ਸੰਘਣਾ ਹੋਣ ਡਿਆ ਵਾ। ਮੰਮਾ ਜੀ, ਹੋਰ ਕਿੰਨਾ ਕੁ ਚਿਰ ਲੱਗਣਾ?
ਇਹ ਤਾਂ ਬਸ ਬਣਨ ਵਾਲਾ, ਥੋੜਾ ਟਾਈਮ ਲੱਗਣਾ ਵੀ, ਅੱਧਾ ਘੰਟਾ ਲੱਗ ਹੀ ਜਾਣਾ ਮੇਰੇ ਹਿਸਾਬ ਨਾਲ।
ਅੱਧਾ ਹੋ ਗਿਆ ਨਾ।
ਹੂੰ।
ਲੱਕੜ ਲਾਣਾ ਇੱਥੇ?
ਨਹੀਂ ਨਹੀਂ, ਬੜਾ ਠੀਕ ਆ, ਇਹ ਲੱਗਣ ਲੱਗਣਾ ਥੱਲੇ।
ਗਜਰੇਲਾ ਹੁਣ ਸੰਘਣਾ ਹੋਣ ਡਿਆ ਵਾ। ਤੇ ਚਲੋ ਸੰਘਣਾ ਹੋਣ ਡਿਆ ਵਾ। ਇਹ ਤੋਂ ਬਾਅਦ ਵਿੱਚ ਦੇਸੀ ਘਿਓ ਤੇ ਖੰਡ ਪਾਉਣਾ।
ਹੁਣ ਇਹਦੇ ਵਿੱਚ ਘਿਓ ਪਾਉਣਾ ਆ। ਮੰਮੀ, ਦੱਸਿਓ ਕਿੰਨਾ ਕੁ ਪਾਈਏ?
ਪਾ ਦੇ, ਪਾ ਦੇ, ਹੋਰ ਪਾ ਦੇ ਬੇਟੇ।
ਇਹ ਸਾਡੇ ਘਰ ਦਾ।
ਦੇਸੀ ਘਿਓ।
ਹਾਂ, ਘਰ ਦਾ ਘੀ।
ਇੰਨਾ ਨਿਕਲਦਾ ਹੀ ਨਹੀਂ।
ਹੋਰ ਪਾ ਦੇ, ਚੱਲ ਕੋਈ ਨੀ। ਵਿੱਚ ਖੰਡ ਪਾਉਣੀ ਹੈ।
ਇਹ ਹੁਣ ਗਜਰੇਲਾ ਸਾਡਾ ਰੈਡੀ ਹੋ ਚੱਲਾ ਵਾ।
ਇਹ ਹੋਰ ਕਿੰਨਾ ਕੁ ਚਿਰ ਲੱਗਣਾ?
ਬਸ ਬੇਟੇ।
ਬਸ ਹੁਣ ਪੰਜ ਕੁ ਮਿੰਟ ਲੱਗਣੇ। ਕਿੰਨਾ ਕੁ ਘਿਓ ਪਾਉਣਾ ਮੰਮੀ?
ਚੱਲ ਬਸ ਕਰ, ਖੰਡ ਪਾ ਦੇ। ਆ
ਖੰਡ ਆਪਾਂ ਹਿਸਾਬ ਦੀ ਪਾਉਣੀ ਕਿਉਂਕਿ
ਗਾਜਰਾਂ ਵੀ ਮਿੱਠੀਆਂ। ਦੱਸ ਦੇ ਮੰਮੀ।
ਪਾ ਦੇ, ਪਾ ਦੇ, ਪਾ ਦੇ, ਅੱਧਾ ਅੱਧੀ ਕਰ ਦੇ।
ਬੜੀ ਹੈ, ਮਿੱਠਾ ਨਾ ਜ਼ਿਆਦਾ ਹੋ ਜਾਏ ਹਨਾ।
ਠੀਕ ਆ। ਚੱਲ ਠੀਕ ਠੀਕ ਆ, ਠੀਕ।
ਤੇ
ਹੁਣ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ।
ਹੁਣ ਇਹਨੂੰ
ਘਿਓ ਦੀ ਤਾਂ ਨਹੀਂ ਲੋੜ ਹੋਰ?
ਨਹੀਂ ਲੋੜ ਨਹੀਂ। ਕਿਉਂ?
ਘਿਓ ਉਹਨੇ ਵੀ ਛੱਡ ਦੇਣਾ ਹੋਏ ਨੇ ਵੀ।
ਹਾਂ ਬਸ।
ਤੇ ਹੁਣ ਇਹ ਤੋਂ ਬਾਅਦ ਹੁਣ ਇਹ ਹੁਣ ਚੰਗੀ ਤਰ੍ਹਾਂ ਭੁੰਨ ਕੇ ਤੇ ਹੁਣ ਆਹ ਵੀਡੀਓ ਅੱਜ ਦੀ ਅਸੀਂ ਇੱਥੇ ਖਤਮ ਕਰਦੇ ਆ, ਤੇ ਕਿਉਂਕਿ ਵੀਡੀਓ ਲੰਬੀ ਹੋ ਜਾਣੀ ਆ। ਤੇ ਆ ਹੁਣ ਰੈਡੀ ਹੋ ਕੇ ਇਹਨੂੰ ਥਾਲੀਆਂ 'ਚ ਪਾ ਕੇ ਤੇ ਇਹਦੇ ਪੀਸ ਬਣਾ ਲੈਣੇ ਆ। ਤੇ ਆਹ ਹੁਣ ਵੀਡੀਓ ਇੱਥੇ ਖਤਮ ਕਰਦੇ ਆ ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।